ਦੋਸਤੋ, ਅੱਜ ਦਾ ਮੇਰਾ ਜੋ ਟੌਪਿਕ ਹੈ, ਇਹ ਬਿਲਕੁਲ ਸੱਚ ਤੇ ਆਧਾਰਿਤ ਹੈ ਤੇ ਮੈਂ ਉਮੀਦ ਕਰਦਾ ਹਾਂ ਕਿ ਮੇਰੀ ਵੀਡੀਓ ਦੇਖਣ ਵਾਲੇ ਦੋਸਤ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਗੇ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਮੈਂ ਇਹ ਵੀ ਨਾਲ ਨਾਲ ਕਹਾਂਗਾ ਕਿ ਅੱਛੀਆਂ ਗੱਲਾਂ, ਅੱਛੀਆਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਵੀਡੀਓ ਨੂੰ ਪੂਰਾ ਦੇਖੋ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਦਿਨ ਚੜ੍ਹਿਆ ਇੱਕ ਬੁੱਢੀ ਮਾਤਾ, ਦਿਨ ਚੜ੍ਹਿਆ ਇੱਕ ਬੁੱਢੀ ਮਾਤਾ ਮੇਰੇ ਕੋਲ ਦੀ ਲੰਘਦੀ ਹੈ। ਮੈਨੂੰ ਕਹਿੰਦੀ, ਪੁੱਤ, ਪੰਜ ਦਸ ਰੁਪਏ ਦੇ। ਮੈਂ ਪੁੱਛਿਆ, ਮਾਤਾ, ਤੂੰ ਕਿਉਂ ਮੰਗਦੀ ਹੈ? ਤੇ ਮਾਤਾ ਕਹਿੰਦੀ, ਪੁੱਤ, ਮੈਂ ਨਹੀਂ, ਮਜਬੂਰੀ ਮੰਗਦੀ ਹੈ। ਪੁੱਤ, ਮੈਂ ਨਹੀਂ, ਮਜਬੂਰੀ ਮੰਗਦੀ ਹੈ। ਮੈਂ ਪੁੱਛਿਆ, ਮਾਤਾ, ਤੈਨੂੰ ਸੰਗ ਜਿਹੀ ਨਹੀਂ ਲੱਗਦੀ? ਮਾਤਾ ਕਹਿੰਦੀ, ਪੁੱਤ, ਮੈਂ ਤਾਂ ਸੰਗਦੀ ਐ, ਪਰ ਮਜਬੂਰੀ ਕਿੱਥੋਂ ਸੰਗਦੀ ਐ? ਮਜਬੂਰੀ ਕਿੱਥੋਂ ਸੰਗਦੀ ਐ? ਪੁੱਤ, ਮੈਂ ਨਹੀਂ, ਮਜਬੂਰੀ ਮੰਗਦੀ ਐ। ਪਾਟੇ ਕੱਪੜੇ, ਘਰ ਨਾ ਦਾਣੇ, ਰੋਣ ਨਿਆਣੇ, ਰਾਤ ਸੁਪਨਿਆਂ ਵਿੱਚ ਲੰਘਦੀ ਏ। ਪੁੱਤ, ਮੈਂ ਨਹੀਂ, ਇਹ ਤਾਂ ਮਜਬੂਰੀ ਮੰਗਦੀ ਐ। ਪੁੱਤ, ਮੈਂ ਨਹੀਂ, ਇਹ ਤਾਂ ਮਜਬੂਰੀ ਮੰਗਦੀ ਐ। ਮੈਂ ਪੁੱਛਿਆ, ਮਾਤਾ, ਪਰਿਵਾਰ ਵਿੱਚ ਹੈ ਨਹੀਂ ਕੋਈ ਕਮਾਉਣ ਵਾਲਾ? ਮਾਤਾ ਕਹਿੰਦੀ, ਚੰਦਰੇ ਨਸ਼ਿਆਂ ਪਹਿਲਾਂ ਖਾਧਾ ਸਿਰ ਦਾ ਸਾਈਂ, ਫਿਰ ਪੁੱਤ ਦੀ ਲਾਸ਼ ਵੀ ਇਸੇ ਦਰਿਆ ਵਿੱਚੋਂ ਲੰਘਦੀ ਏ। ਪੁੱਤ, ਮੈਂ ਨਹੀਂ, ਮਜਬੂਰੀ ਮੰਗਦੀ ਏ। ਪੁੱਤ, ਮੈਂ ਨਹੀਂ, ਮਜਬੂਰੀ ਮੰਗਦੀ ਏ। ਇਹੋ ਗੱਲ ਕਈ ਵਾਰ ਮੈਨੂੰ ਵੀ ਡੰਗਦੀ ਏ ਕਿ ਵਾਕਈ ਮੰਗਣਾ ਕੌਣ ਚਾਹੁੰਦਾ, ਸੱਚੀ ਮਜਬੂਰੀ ਮੰਗਦੀ ਏ, ਸੱਚੀ ਮਜਬੂਰੀ ਮੰਗਦੀ ਏ। ਧੰਨਵਾਦ ਦੋਸਤੋ।